ਸੋ ਅੱਜ ਇਸ ਗੰਨੇ ਨੂੰ ਅ, ਪੀੜਨ ਦਾ ਜਿਹੜਾ ਸਿਲਸਿਲਾ ਆਰੰਭ ਕੀਤਾ ਗਿਆ, ਉਹਦਾ ਉਦਘਾਟਨ ਕੀਤਾ ਅੱਜ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਉਣਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਅ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨਾਲ ਪਿਛਲੇ ਸਮੇਂ 'ਚ ਜਾਂ ਹੋਰ ਆਮ ਕਿਸਾਨਾਂ ਦੇ ਨਾਲ ਜੋ ਸਰਕਾਰ ਦੀ ਕਮਿਟਮੈਂਟ ਸੀਗੀ ਵੀ ਅਸੀਂ ਇਹਨੂੰ ਮਤਲਬ ਜਿਹੜਾ ਉਹ ਅ, ਨਵੰਬਰ ਦੇ ਵਿੱਚ ਦੀ ਸ਼ੁਰੂਆਤ ਕਰਾਂਗੇ, ਪੱਚੀ ਤੋਂ ਤੀਹ ਨਵੰਬਰ ਦੇ ਦਰਮਿਆਨ। ਸੋ ਅੱਜ ਦੀ ਅ, ਵਚਨ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਨੇ ਪੂਰਾ ਕੀਤਾ। ਸੋ ਇਹ ਵੀ ਇੱਕ ਮੈਂ ਸਮਝਦਾ ਕਿ ਅ, ਬੜਾ ਚੰਗਾ ਪੰਜਾਬ ਸਰਕਾਰ ਦਾ ਉਪਰਾਲਾ ਹੈ ਕਿ ਅਸੀਂ ਇਸ ਸੀਜ਼ਨ ਦੇ ਦੌਰਾਨ ਵੀ ਦਸ ਰੁਪਏ ਹੋਰ ਜਿਹੜਾ ਰੇਟ ਗੰਨੇ ਦਾ ਵਧਾਇਆ। ਬਹੁਤ ਹੀ ਮੈਂ ਸਮਝਦਾ ਵੀ ਭਾਗਾਂ ਵਾਲਾ ਦਿਨ ਹੈ। ਅ, ਪਨਿਆੜ ਸ਼ੂਗਰ ਮਿਲ ਅ, ਜਿਹੜੀ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਬੜੀ ਪੁਰਾਣੀ ਤੇ ਹਿਸਟੋਰੀਕਲ ਸਾਡੀ ਇਹ ਮਿਲ ਆ। ਸੋ ਅੱਜ ਇਸ ਗੰਨੇ ਨੂੰ ਅ, ਪੀੜਨ ਦਾ ਜਿਹੜਾ ਸਿਲਸਿਲਾ ਆਰੰਭ ਕੀਤਾ ਗਿਆ, ਉਹਦਾ ਉਦਘਾਟਨ ਕੀਤਾ ਅੱਜ। ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਅ, ਇਸ ਮਿਲ ਦੇ ਕਰਮਚਾਰੀਆਂ ਨੂੰ, ਅਫੀਸਰ ਸਾਹਿਬਾਨ ਨੂੰ ਔਰ ਕਿਸਾਨਾਂ ਨੂੰ ਮੁਬਾਰਕ ਦਿੰਦਾ ਕਿ ਅੱਜ ਜਿਹੜਾ ਉਹ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ। ਸੋ ਮੇਰੇ ਨਾਲ ਅ, ਰਮਨ ਬਹਿਲ ਜੀ, ਜਿਹੜੇ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਨੇ, ਤੇ ਮੇਰੇ ਵੱਡੇ ਵੀਰ ਸ਼ਮਸ਼ੇਰ ਸਿੰਘ ਜੀ, ਜਿਹੜੇ ਹਲਕਾ ਇੰਚਾਰਜ ਦੀਨਾਨਗਰ ਤੇ ਜ਼ਿਲ੍ਹਾ ਪ੍ਰਧਾਨ ਨੇ, ਹੋਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸਮਸਤ ਕਾਰਜਕਰਤਾ ਇੱਥੇ ਆਏ ਆ, ਸਾਰਿਆਂ ਦੀ ਹਾਜ਼ਰੀ 'ਚ ਅੱਜ ਬੜਾ ਭਾਗਾਂ ਵਾਲਾ ਦਿਨ ਆ। ਅਹ ਇਹ ਉਡੀਕ ਵੀ ਕੀਤੀ ਜਾ ਰਹੀ ਸੀਗੀ ਵੀ ਗੰਨੇ ਦਾ ਜਿਹੜਾ ਉਹ ਸੀਜ਼ਨ ਉਹ ਜਲਦੀ ਸ਼ੁਰੂ ਹੋਵੇ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬੀ ਲੋਕਾਂ ਦਾ ਜੀਵਨ ਪੱਧਰ ਉੱਪਰ ਚੱਕਣ ਦੇ ਲਈ ਜਾਂ ਜੋ ਵੀ ਅਹ, ਕਿਸੇ ਖਿੱਤੇ ਦੇ ਅੰਦਰ, ਕਿਸੇ ਇਲਾਕੇ ਦੇ ਅੰਦਰ, ਕਿਸੇ ਫੈਕਲਟੀ ਦੀ ਅਹ, ਲੋੜ ਹੁੰਦੀ ਹੈ, ਉਹਨੂੰ ਧਿਆਨ 'ਚ ਰੱਖ ਕੇ ਸਰਕਾਰ ਇਮੀਡੀਏਟਲੀ ਐਕਸ਼ਨ ਲੈਂਦੀ ਹੈ। ਸੋ ਅਹ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨਾਲ ਪਿਛਲੇ ਸਮੇਂ 'ਚ ਜਾਂ ਹੋਰ ਆਮ ਕਿਸਾਨਾਂ ਦੇ ਨਾਲ ਜੋ ਸਰਕਾਰ ਦੀ ਕਮਿਟਮੈਂਟ ਸੀਗੀ ਵੀ ਅਸੀਂ ਇਹਨੂੰ ਮਤਲਬ ਜਿਹੜਾ ਉਹ ਅਹ, ਨਵੰਬਰ ਦੇ ਵਿੱਚ ਦੀ ਸ਼ੁਰੂਆਤ ਕਰਾਂਗੇ, ਪੱਚੀ ਤੋਂ ਤੀਹ ਨਵੰਬਰ ਦੇ ਦਰਮਿਆਨ। ਸੋ ਅੱਜ ਦੀ ਅ, ਵਚਨ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਨੇ ਪੂਰਾ ਕੀਤਾ। ਸੋ ਲਗਭਗ ਪੰਜਾਬ ਦੀਆਂ ਕਾਫੀ ਮਿੱਲਾਂ ਅ, ਉਹਨਾਂ ਦੀ ਕਿਸੇ ਦੀ ਕੱਲ੍ਹ ਹੋਈ ਹੈ, ਕਿਸੇ ਦੀ ਅੱਜ ਹੋ ਰਹੀ ਹੈ। ਸੋ ਇਹ ਵੀ ਇੱਕ ਮੈਂ ਸਮਝਦਾ ਕਿ ਬੜਾ ਚੰਗਾ ਪੰਜਾਬ ਸਰਕਾਰ ਦਾ ਉਪਰਾਲਾ ਹੈ ਕਿ ਅਸੀਂ ਇਸ ਸੀਜ਼ਨ ਦੇ ਦੌਰਾਨ ਵੀ ਦਸ ਰੁਪਏ ਹੋਰ ਜਿਹੜਾ ਰੇਟ ਗੰਨੇ ਦਾ ਵਧਾਇਆ। ਸੋ ਜਦੋਂ ਦੀ ਸਰਕਾਰ ਬਣੀ ਹੈ, ਪਿਛਲੇ ਤੀਹ ਮਹੀਨਿਆਂ ਦੇ ਦੌਰਾਨ ਇਕਤਾਲੀ ਰੁਪਏ ਜਿਹੜਾ ਹੈ ਉਹ ਸਰਕਾਰ ਨੇ ਗੰਨੇ ਦਾ ਰੇਟ ਵਧਾਇਆ। ਸੋ ਪੂਰੇ ਦੇਸ਼ ਦੇ ਅੰਦਰ ਪੰਜਾਬ ਇਸ ਵੇਲੇ ਸਭ ਤੋਂ ਟੌਪ ਤੇ ਹੈ, ਚਾਰ ਸੌ ਇੱਕ ਰੁਪਏ ਜਿਹੜਾ ਗੰਨੇ ਦਾ ਰੇਟ ਹੈ। ਸੋ ਇਹ ਜਿਹੜੀ ਮਿੱਲ ਹੈ, ਹਰ ਰੋਜ਼ ਵੀਹ ਹਜ਼ਾਰ ਕੁਇੰਟਲ ਗੰਨਾ ਜਿਹੜਾ ਉਹ ਪੀੜਿਆ ਜਾਊਗਾ। ਸੋ ਬਾਕੀ ਜਿਹੜਾ ਆ ਨਵੀਂ ਜਿਹੜੀ ਮਿੱਲ ਜਿਹਨੂੰ ਅਪਡੇਟ ਮਤਲਬ ਅਸੀਂ ਇਹਨੂੰ ਕੀਤਾ, ਉਹ ਉਹਦਾ ਵੀ ਲਗਭਗ ਇੱਕ ਮਹੀਨਾ ਡੇਢ ਮਹੀਨੇ ਤੋਂ ਬਾਅਦ ਕੰਮ ਆਰੰਭ ਕਰਾਂਗੇ। ਸੋ ਉਹਦੇ ਵੀ ਚਾਲੂ ਹੋਣ ਦੇ ਨਾਲ ਇੱਕ ਮੈਂ ਸਮਝਦਾ ਵੀ ਢਾਈ ਗੁਣਾ ਕਪੈਸਿਟੀ ਜਿਹੜੀ ਹੈ ਇਹਦੀ ਲਗਭਗ ਸੱਠ ਹਜ਼ਾਰ ਕੁਆਂਟਲ ਰੋਜ਼ ਦਾ ਪੀੜਨ ਦੀ ਬਣ ਜੂਗੀ। ਸੋ ਇਹ ਗੁਰਦਾਸਪੁਰ, ਪਠਾਨਕੋਟ ਦੇ ਗੰਨਾ ਕਾਸ਼ਤਕਾਰਾਂ ਲਈ ਮੈਂ ਸਮਝਦਾ ਕਿ ਬੜਾ ਇੱਕ ਖੁਸ਼ਖਬਰੀ ਵਾਲਾ ਵੀ ਆ, ਉਹਨਾਂ ਨੂੰ ਰਾਹਤ ਦੇਣ ਵਾਲਾ ਵੀ ਆ। ਸੋ ਲਗਭਗ ਗੰਨਾ ਪੀੜਿਆ ਜਾਇਆ ਕਰੂਗਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ, ਮੇਰੇ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਫਿਰ ਦੁਬਾਰਾ ਮਿਲ ਦੇ ਅੱਜ ਸੀਜ਼ਨ ਦੀ ਸ਼ੁਰੂਆਤ ਮੌਕੇ ਬਹੁਤ ਬਹੁਤ ਮੁਬਾਰਕਾਂ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸੀਜ਼ਨ ਹਰ ਫੈਕਲਟੀ ਜਿਹੜੀ ਇਹ ਸੀਜ਼ਨ ਨਾਲ ਜੁੜੀ ਹੈ ਉਹਦੇ ਲਈ ਵਧੀਆ ਸਾਬਤ ਹੋਊ।